ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ? ਵੀਰੋ, ਅੱਜ ਦੀ katha ਦੇ ਵਿੱਚ ਅਸੀਂ ਜਾਣਾਂਗੇ Sant Maskeen Ji ਕੋ ਕਿ ਇੱਕ ਮੁਸਲਮਾਨ ਫਕੀਰ ਜਦੋਂ ਵਾਹਿਗੁਰੂ ਦਾ ਜਾਪ ਕਰਨ ਲੱਗ ਪਿਆ ਤੇ ਵੀਰੋ ਕਿਸ ਤਰ੍ਹਾਂ ਉਹਦੀ ਜ਼ਿੰਦਗੀ ਬਦਲ ਗਈ। ਬਹੁਤ ਹੀ ਕਮਾਲ katha ਹੈ ਵੀਰੋ, ਚੱਲ ਕੇ ਇਸ ਦੇ ਬਾਰੇ ਜਾਣਦੇ ਹਾਂ।
ਐਸੇ ਪੁਰਸ਼ ਨੂੰ ਕਹਿੰਦੇ ਨੇ ਜੀਵਨ ਮੁਕਤ। ਰਹਿੰਦੇ ਇਸ ਤਨ ਦੇ ਚ ਨੇ, ਤਨ ਤੋਂ ਨਿਰਲੇਪ।
ਹੂੰ
ਭਾਈ ਮਨੀ ਸਿੰਘ ਐਸੇ ਹੀ ਸਨ, ਭਾਈ ਮਤੀ ਦਾਸ ਐਸੇ ਹੀ ਸਨ, ਭਾਈ ਤਾਰੂ ਜੀ ਐਸੇ ਹੀ ਸਨ। ਇਸਲਾਮੀ ਦੁਨੀਆ 'ਚ ਵੀ ਇੱਕ ਹੋਇਆ ਹੈ ਬੜਾ ਗਜ਼ਬ ਦਾ ਇਸੇ ਤਰ੍ਹਾਂ ਦਾ ਪੁਰਸ਼ ਮਨਸੂਰ, ਜੁਨੈਦ ਦਾ ਚੇਲਾ ਸੀ। ਜੁਨੈਦ ਨੇ ਇਸ ਨੂੰ ਧਿਆਨ ਸਾਧਨਾ ਦੱਸੀ ਸੀ, ਜਪ ਕਰਿਆ ਕਰ। ਅੱਲਾਹੂ ਦਾ ਜਪ ਕਰਦਾ ਸੀ।
ਵਾਹ।
ਇੱਕ ਦਿਨ ਉਹਦੇ ਜ਼ਬਾਨ ਚੋਂ ਉੱਚੀ ਹੂਕ ਨਿਕਲੀ, ਅਨਲ ਹਕ, ਅਨਲ ਹਕ, ਅਨਲ ਹਕ।
ਹੂੰ
ਕਿਧਰੇ ਧੁਨ ਧੁਨੀ ਨਾਲ ਟਕਰਾ ਗਈ, ਨਾਪ ਖੁੱਲ ਗਈ। ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਨਿਕਲਿਆ ਮਨਸੂਰ ਦੇ ਕੰਠ ਤੋਂ ਅਨਲ ਹਕ, ਮੈਂ ਹੱਕ ਹੋ ਗਿਆ, ਮੈਂ ਸੱਚ ਹੋ ਗਿਆ। ਜੁਨੈਦ ਕਹਿੰਦਾ, ਐ ਮੇਰੇ ਬੱਚੇ, ਇਸ ਡੇਰੇ ਤੋਂ ਬਾਹਰ ਤੂੰ ਇਹ ਨਹੀਂ ਕਹਿਣਾ, ਨਹੀਂ ਤੇ ਮੈਂ ਤੈਨੂੰ ਬਚਾ ਨਹੀਂ ਸਕਾਂਗਾ, ਇਹ ਕੁਫਰ ਹੈ, ਨਹੀਂ ਬੋਲਣਾ। ਤੋ ਮਨਸੂਰ ਕਹਿਣ ਲੱਗਾ, ਅੱਛਾ ਮੇਰੇ ਮੁਰਸ਼ਦ, ਮੈਂ ਨਹੀਂ ਕਵਾਂਗਾ, ਨਹੀਂ ਕਵਾਂਗਾ। ਪਤਾ ਜੁਨੈਦ ਨੇ ਕੀ ਆਖਿਆ? ਨਹੀਂ, ਇੰਜ ਨਹੀਂ, ਕੋਈ ਪਤਾ ਨਹੀਂ, ਤੂੰ ਮਸਤ ਫਕੀਰ ਹੈ, ਤੂੰ ਖੁਦਾ ਦੀ ਕਸਮ ਚੁੱਕ ਕਿ ਨਹੀਂ ਕਹੇਗਾ। ਹੁਣ ਜਦ ਮੁਰਸ਼ਦ ਆਖੇ ਤੇ ਵਿਚਾਰਾ ਕੀ ਕਰੇ, ਉਹਨੇ ਆਖ ਦਿੱਤਾ, ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂਗਾ, ਨਹੀਂ ਕਵਾਂਗਾ। ਸ਼ਾਮ ਦੇ ਸਮੇਂ ਕਾਹਰਾ ਦੇ ਸਾਰੇ ਫਕੀਰਾਂ ਨੇ ਬਾਦਸ਼ਾਹ ਦੇ ਘਰ ਜਾਣਾ ਸੀ। ਉਹਨੇ ਸਾਰਿਆਂ ਦਾ ਲੰਗਰ ਆਖਿਆ ਸੀ, ਜਿਹਨੂੰ ਬ੍ਰਹਮ ਭੋਜ ਕਹਿ ਦਿੰਦੇ ਨੇ, ਅਸੀਂ ਲੰਗਰ ਕਹਿ ਦਿੰਦੇ ਹਾਂ। ਉਹਨੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ, ਜਿਹੜੇ ਚੋਟੀ ਦੇ ਨਾਮਵਰ ਫਕੀਰ ਸਨ ਮਿਸਰ ਦੇ ਵਿੱਚ, ਖਾਸ ਕਰਕੇ ਕਾਹਰਾ ਦੇ ਵਿੱਚ। ਤੋ ਜੁਨੈਦ ਨੂੰ ਵੀ ਇਹ ਸੱਦਾ ਪੱਤਰ ਆਇਆ ਸੀ ਤੇ ਸੱਦੇ ਪੱਤਰ ਦੇ ਵਿੱਚ ਇਹ ਸੀ, ਹਰ ਇੱਕ ਫਕੀਰ ਆਪਣੇ ਨਾਲ ਇੱਕ ਦੋ ਸ਼ਿਸ਼ ਲਿਆ ਸਕਦਾ ਹੈ। ਸ਼ਾਮ ਨੂੰ ਤਿਆਰ ਹੋ ਕੇ ਜਦ ਜੁਨੈਦ ਚੱਲਣ ਲੱਗੇ ਤਾਂ ਇੱਕਦਮ ਖਿਆਲ ਆਇਆ, ਮਨਸੂਰ ਬੈਠੇ, ਚੱਲ ਤੂੰ ਮੇਰੇ ਨਾਲ।
ਅਜੇ ਤੂੰ ਰੋਟੀ ਨਹੀਂ ਖਾਧੀ, ਚੱਲ ਮੇਰੇ ਨਾਲ, ਬਾਦਸ਼ਾਹ ਦੇ ਘਰ ਦਾਵਤ ਹੈ, ਉਹਨੇ ਸਾਰੇ ਫਕੀਰਾਂ ਨੂੰ ਬੁਲਾਇਆ, ਚਲੀਏ। ਹੁਣ ਮੁਰਸ਼ਦ ਦਾ ਹੁਕਮ ਵਿਚਾਰਾ ਨਾਲ ਚੱਲ ਪਿਆ। ਪਹੁੰਚ ਗਏ ਬਾਦਸ਼ਾਹ ਦੇ ਮਹਿਲ। ਜਿਵੇਂ ਇਸਲਾਮੀ ਢੰਗ ਹੁੰਦਾ, ਦਸਤਰਖਾਨ ਵਿਛਾਇਆ ਹੋਇਆ ਸੀ, ਗੋਲ ਦਾਇਰੇ 'ਚ ਫਕੀਰ ਬੈਠੇ ਨੇ ਕੋਈ ਪੰਜਾਹ ਸੱਠ ਦੇ ਕਰੀਬ। ਅੱਗੋਂ ਭਾਂਡੇ ਰੱਖੇ ਜਾ ਰਹੇ ਨੇ, ਵਿਚਕਾਰ ਬਾਦਸ਼ਾਹ ਵੀ ਬੈਠਾ। ਇਤਨੇ ਸਾਰੇ ਅਨੁਭਵੀ ਫਕੀਰ ਹੋਵਨ ਤੇ ਗੱਲਾਂ ਤੇ ਖੁਦਾ ਦੀਆਂ ਚੱਲਣਗੀਆਂ, ਰੱਬ ਦੀਆਂ ਗੱਲਾਂ ਚੱਲ ਪਈਆਂ। ਜਦ ਜੁਨੈਦ ਦੀ ਵਾਰੀ ਆਈ ਤਾਂ ਜੁਨੈਦ ਸਿਰਫ ਉੱਪਰੋਂ ਉੱਪਰੋਂ ਗੱਲ ਨਹੀਂ ਕਰਦਾ ਸੀ, ਗਹਿਰਾਈ ਤੋਂ ਜਿਤਨੀ ਗਹਿਰਾਈ ਤੋਂ ਧੁਨ ਨਿਕਲਦੀ ਸੀ ਉਤਨੀ ਗਹਿਰੀ ਉਸਦੀ ਸ਼ਰਧਾ ਸੀ, ਉਤਨਾ ਗਹਿਰਾ ਉਸਦਾ ਵਿਸ਼ਵਾਸ ਸੀ, ਉਤਨੀ ਗਹਿਰੀ ਉਸਦੀ ਅਕੀਦਤ ਸੀ।
ਹੂੰ ਵਾਹ।
ਦੋ ਚਾਰ ਲਫ਼ਜ਼ ਹੀ ਅਜੇ ਖੁਦਾ ਬਾਰੇ ਬੋਲਿਆ ਤੇ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਲ ਹਕ, ਅਨਲ ਹਕ। ਬਾਦਸ਼ਾਹ ਨੂੰ ਕ੍ਰੋਧ ਆ ਗਿਆ, ਗੁੱਸਾ ਚੜ ਗਿਆ। ਹੈਂ, ਇਹ ਕਾਫਰ ਨਾਲ ਰੱਖਿਆ ਤੂੰ, ਇਹ ਕਾਫਰ ਨੂੰ ਇੱਥੇ ਲੈ ਆਇਆ ਮੇਰੇ ਕੋਲ, ਮੇਰਾ ਸਾਰਾ ਸਵਾਬ ਖਰਾਬ ਕਰ ਦਿੱਤਾ। ਸਵਾਬ ਭਾਵ ਮੈਂ ਪੁੰਨ ਦਾ ਕੰਮ ਕੀਤਾ ਸੀ, ਤੂੰ ਸਾਰਾ ਪਾਪ ਦੇ ਚ ਬਦਲ ਦਿੱਤਾ। ਮੈਂ ਤੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ, ਸਾਰਿਆਂ ਨੂੰ ਬਸਤਰ ਦੇਣੇ ਸਨ, ਧਨ ਦੇਣਾ ਸੀ ਮੈਂ, ਪਰ ਇਸ ਕਾਫਰ ਨੂੰ ਲਿਆ ਕੇ ਤੂੰ ਮੇਰਾ ਸਵਾਬ ਗੁਨਾਹ ਦੇ ਚ ਬਦਲ ਦਿੱਤਾ, ਮੇਰੇ ਪੁੰਨ ਨੂੰ ਪਾਪ ਦੇ ਚ ਬਦਲ ਦਿੱਤਾ। ਇਸ ਕਾਫਰ ਨੂੰ ਤੂੰ ਹੁਣ ਨਾਲ ਨਹੀਂ ਰੱਖਣਾ, ਇਹਨੂੰ ਅਸੀਂ ਸਜ਼ਾ ਦੇਵਾਂਗੇ। ਸੋਲਾਂ ਦਿਨ ਉਸ ਤੇ ਮੁਕੱਦਮਾ ਚੱਲਿਆ, ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸੂਲੀ ਤੇ ਚਾੜ ਕੇ ਮਾਰਿਆ ਜਾਏ, ਔਰ ਸੂਲੀ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ।
ਹੂੰ
ਕਸੂਰ ਕੀ? ਅਨਲ ਹਕ, ਅਨਲ ਹਕ ਉਹਦੇ ਕੰਠ ਤੋਂ ਨਿਕਲਿਆ, ਇੰਨਾ ਹੀ ਕਸੂਰ। ਸੂਲੀ ਤੇ ਚਾੜਨਾ, ਚਰਖੀਆਂ ਤੇ ਚਾੜਨਾ, ਜ਼ਿੰਦਾ ਜਲਾਣਾ, ਤਤੀ ਤਵੀ ਤੇ ਬਿਠਾਣਾ, ਉਬਲਦੀ ਦੇਗ ਦੇ 'ਚ ਬਿਠਾਣਾ, ਇਸ ਤਰ੍ਹਾਂ ਦੀਆਂ ਭਿਅੰਕਰ ਸਜ਼ਾਵਾਂ ਉੱਥੋਂ ਇੱਥੇ ਆਈਆਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਵਿਚਾਰੇ ਨੂੰ ਪਕੜ ਲਿਆ ਗਿਆ, ਸੋਲਾਂ ਦਿਨ ਮੁਕੱਦਮਾ ਚੱਲਿਆ, ਕਈਆਂ ਦੀ ਗਵਾਹੀਆਂ ਲਈਆਂ ਗਈਆਂ ਨੇ, ਕਿੱਥੇ ਕਿੱਥੇ ਆਖਿਆ, ਸਾਰੇ ਨੇ ਦਾ ਤੇ ਕਹਿੰਦਾ ਹੀ ਰਹਿੰਦਾ ਅਨਲ ਹਕ। ਜਦ ਇਸ ਦੀ ਮੌਜ ਆਉਂਦੀ ਕਹਿ ਦਿੰਦਾ ਅਨਲ ਹਕ।
ਅੱਜ ਸੋਲ੍ਹਵਾਂ ਦਿਨ ਸੀ, ਭਰੇ ਮੈਦਾਨ ਦੇ ਵਿੱਚ ਇਹਨੂੰ ਸੂਲੀ ਤੇ ਚਾੜਨ ਵਾਸਤੇ ਲੈ ਜਾ ਰਹੇ ਨੇ। ਤਮਾਸ਼ਬੀਨ ਆਏ ਨੇ, ਦੁਨੀਆ ਆਈ ਹੈ। ਚੂੰਕਿ ਕਾਫਰ ਸਮਝਦੇ ਨੇ ਤਾਂ ਅੰਦਰ ਗਿਰਨਾ ਹੈ ਲੋਕਾਂ ਦੇ,
ਹੂੰ
ਗਿਰਨਾ। ਜ਼ੁਨੈਦ ਵੀ ਆਇਆ, ਜਿਹੜਾ ਉਸ ਦਾ ਮੁਰਸ਼ਦ ਸੀ, ਜਿਸਨੇ ਸਭ ਦੱਸਿਆ ਸੀ, ਪਾਲਿਆ ਸੀ, ਪੋਸਿਆ ਸੀ, ਵੱਡਾ ਕੀਤਾ ਸੀ। ਸਿਰਫ ਸਰੀਰਕ ਤੌਰ ਤੇ ਨਹੀਂ, ਧਾਰਮਿਕ ਤੌਰ ਤੇ ਵੀ ਵੱਡਾ ਕੀਤਾ ਸੀ। ਜਪ ਕਰਦਿਆਂ ਕਰਦਿਆਂ ਉਹ ਅਖੀਰਲੀ ਅਵਸਥਾ ਤੇ ਪਹੁੰਚਿਆ ਸੀ। ਜ਼ੁਨੈਦ ਕੋਲ ਪਹੁੰਚਿਆ। ਮਨਸੂਰ ਨੂੰ ਸੰਬੋਧਨ ਕਰਦਿਆਂ ਉਸਨੇ ਬੜੇ ਕੀਮਤੀ ਬੋਲ ਕਹੇ ਨੇ, ਐ ਮੇਰੇ ਬੱਚੇ, ਪਾਗਲਾਂ ਦੀ ਭੀੜ ਵਿੱਚ
ਵਾਹ।
ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ, ਮੈਨੂੰ ਐਸਾ ਮਹਿਸੂਸ ਹੁੰਦਾ। ਭੀੜ ਪਾਗਲਾਂ ਦੀ, ਸਿਆਣਾ ਤੂੰ ਇੱਕ। ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ ਸੀ ਆਪਣੇ ਚਚੇਰੇ ਭਰਾ ਆਨੰਦ ਨੂੰ? ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ, ਕਦੀ ਭੀੜ ਨਹੀਂ।
ਹੂੰ
ਸੂਤਰ ਹੈ ਇਹ, ਛੋਟਾ ਜਿਹਾ ਧੰਮ ਪਦ ਦਾ ਸੂਤਰ ਹੈ। ਆਨੰਦ ਚਚੇਰਾ ਭਰਾ ਸੀ, ਉਮਰ ਦੇ ਚ ਵੱਡਾ ਸੀ, ਚੇਲਾ ਬਣ ਗਿਆ ਸੀ। ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ, ਕਦੀ ਭੀੜ ਨਹੀਂ ਆਉਂਦੀ। ਜ਼ੁਨੈਦ ਕਹਿੰਦਾ, ਇਤਨੀ ਵੱਡੀ ਭੀੜ ਦੇ ਵਿੱਚ, ਪਾਗਲਾਂ ਦੀ ਭੀੜ ਦੇ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਹੈ ਜਿਵੇਂ ਪਾਗਲਪਨ ਹੈ। ਗੁਨਾਹਗਾਰਾਂ ਦੀ ਭੀੜ ਦੇ ਵਿੱਚ ਇਤਨਾ ਸਵਾਬਸ਼ੀਲ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਇੱਕ ਗੁਨਾਹ ਹੋਵੇ, ਇੱਕ ਗੁਨਾਹ ਹੋਵੇ। ਇਹ ਜ਼ੁਨੈਦ ਕਹਿੰਦਾ ਹੈ, ਭੀੜ ਪਾਗਲਾਂ ਦੀ ਹੈ, ਸਿਆਣਾ ਤੂੰ ਇੱਕ ਹੈ।
ਹੂੰ
ਭੀੜ ਗੁਨਾਹਗਾਰਾਂ ਦੀ ਹੈ, ਪੁਨੀਤ ਤੂੰ ਇੱਕ ਹੈ। ਮੈਂ ਨਹੀਂ ਬਚਾ ਸਕਦਾ, ਮੈਂ ਨਹੀਂ ਛੁਡਾ ਸਕਦਾ, ਮੈਨੂੰ ਦੁੱਖ ਹੈ, ਬਹੁਤ ਦੁੱਖ ਹੈ। ਲੇਕਿਨ ਮੈਂ ਇੱਥੇ ਆਇਆ ਦੁੱਖ ਪ੍ਰਗਟ ਕਰਨ ਲਈ ਨਹੀਂ, ਇੱਕ ਗਿਲਾ ਕਰਨ ਲਈ। ਮਨਸੂਰ ਕਹਿੰਦਾ, ਮੇਰੇ ਮੁਰਸ਼ਦ, ਕੀ ਗਿਲਾ ਹੈ?
ਹੂੰ
ਮੇਰੇ ਕੋਲ ਕਿਹੜੀ ਗਲਤੀ ਹੋਈ ਹੈ? ਤੁਹਾਨੂੰ ਕੀ ਗਿਲਾ ਹੈ? ਜ਼ੁਨੈਦ ਕਹਿੰਦਾ, ਗਿਲਾ ਇਹ ਹੈ, ਤੂੰ ਖੁਦਾ ਦੀ ਕਸਮ ਚੁੱਕੀ ਸੀ, ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂਗਾ, ਪਰ ਤੂੰ ਆਖਿਆ ਮੇਰੇ ਸਾਹਮਣੇ ਆਖਿਆ, ਭਰੀ ਮਹਿਫਿਲ ਦੇ ਚ ਆਖਿਆ, ਤੂੰ ਖੁਦਾ ਦੀ ਕਸਮ ਤੋੜੀ ਹੈ, ਇਹ ਕਿਉਂ ਕੀਤਾ, ਇਹ ਕਿਉਂ ਕੀਤਾ? ਬਸ ਮੈਂ ਇਹ ਗਿਲਾ ਕਰਨ ਆਇਆ, ਤੂੰ ਪੁਨੀਤ ਹੈ, ਤੂੰ ਮਹਾਨ ਹੈ, ਤੂੰ ਬਹੁਤ ਵੱਡਾ ਸਿਆਣਾ ਹੈ, ਦਾਨਿਸ਼ਮੰਦ ਹੈ, ਪਰ ਇੱਕ ਗਲਤੀ ਇਹ ਪਹਾੜ ਜੈਸੀ ਤੇਰੇ ਕੋਲ ਹੋਈ ਹੈ। ਤੂੰ ਖੁਦਾ ਦੀ ਕਸਮ ਚੁੱਕੀ ਹੈ ਤੇ ਫਿਰ ਅਨਲ ਹਕ ਆਖਿਆ। ਹੁਣ ਪਤਾ ਮਨਸੂਰ ਕੀ ਕਹਿੰਦਾ, ਮੇਰੇ ਮੁਰਸ਼ਿਦ ਮੈਂ ਅਨਲ ਹਕ ਨਹੀਂ ਆਖਿਆ, ਨਹੀਂ ਆਖਿਆ। ਮਨਸੂਰ ਤੇ ਪਤਾ ਨਹੀਂ ਕਦੋਂ ਦਾ ਮਿਟ ਗਿਆ, ਤੇ ਜੇ ਖੁਦਾ ਹੀ ਅਨਲ ਹਕ ਆਖਣ ਲੱਗ ਪਵੇ ਤਾਂ ਵਿਚਾਰਾ ਮਨਸੂਰ ਕੀ ਕਰੇਗਾ? ਮੈਂ ਨਹੀਂ ਆਖਿਆ, ਮੈਂ ਨਹੀਂ ਆਖਿਆ।
ਹਾਏ ਹਾਏ ਹਾਏ।
ਕਹਿੰਦੇ ਜੁਨੈਦ ਨੇ ਆਪਣਾ ਸਿਰ ਮਨਸੂਰ ਦੇ ਕਦਮਾਂ ਤੇ ਰੱਖ ਦਿੱਤਾ। ਤੂੰ ਨਹੀਂ ਆਖਿਆ, ਵਾਕਈ ਖੁਦਾ ਤੇਰੇ ਅੰਦਰੋਂ ਬੋਲਿਆ, ਤੂੰ ਨਹੀਂ ਆਖਿਆ। ਜਲਾਦ ਨੇ ਭਾਈ ਮਨੀ ਸਿੰਘ ਦੇ ਪੈਰ ਕੱਟ ਦਿੱਤੇ ਨੇ, ਹੱਥ ਕੱਟ ਦਿੱਤੇ ਨੇ, ਗਰਦਨ ਦੀ ਵਾਰੀ। ਤੇ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਿਸੇ ਧੁਨ ਦੇ ਚ ਕਰ ਰਹੇ ਸਨ, ਮਸਤੀ ਦੇ ਵਿੱਚ। ਸਿਰਫ ਤਿੰਨ ਪੌੜੀਆਂ ਰਹਿੰਦੀਆਂ ਸਨ ਤੇ ਸਲੋਕ ਰਹਿੰਦਾ ਸੀ। ਭਾਈ ਸਾਹਿਬ ਬੋਲ ਪਏ, ਥੋੜੀ ਦੇਰ ਰੁਕ ਜਾ, ਇਹ ਮੇਰਾ ਪਾਠ ਪੂਰਾ ਹੋਣ ਲੈ, ਮੁਕੰਮਲ ਹੋਣ ਲੈਂਦੇ, ਕਿਉਂਕਿ ਜੀਵਨ ਇੱਕ ਸਾਜ਼ ਹੈ ਤੇ ਸਾਜ਼ ਨਾ ਰਿਹਾ ਤਾਂ ਮੈਂ ਉਹ ਪਾਠ ਨਹੀਂ ਕਰ ਸਕਾਂਗਾ। ਤੂੰ ਗਰਦਨ ਕੱਟਣੀ ਹੈ ਕੱਟ, ਪਰ ਥੋੜਾ ਜਿਹਾ ਰੁਕ ਜਾ। ਜਲਾਦ ਕਹਿੰਦਾ ਮੈਨੂੰ ਇਜਾਜ਼ਤ ਨਹੀਂ ਇਸ ਤਰ੍ਹਾਂ ਦੀ, ਮੈਂ ਨਹੀਂ ਰੁਕ ਸਕਦਾ। ਵਾਰ ਕੀਤਾ, ਗਰਦਨ ਧੜ ਤੋਂ ਅਲੱਗ ਕਰ ਦਿੱਤੀ। ਕਵੀ ਸੰਤੋਖ ਸਿੰਘ ਜੀ ਗੁਰਪ੍ਰਤਾਪ ਦੇ ਲਿਖਦੇ ਨੇ, ਰੋਮ ਰੋਮ ਦੇ ਵਿੱਚ ਉੱਚੀ ਧੁਨ, ਸੂਰ ਜੋ ਹੈ ਸੂਰਜ ਪ੍ਰਕਾਸ਼ ਦੇ ਲਿਖਦੇ ਨੇ, ਜਪਜੀ ਸਾਹਿਬ ਦੀ ਉੱਚੀ ਉੱਚੀ ਧੁਨ ਰੋਮ ਰੋਮ ਦੇ ਚੋਂ ਨਿਕਲ ਰਹੀ ਸੀ। ਜਦ ਪਾਠ ਦਾ ਭੋਗ ਪਿਆ, ਆਖਰੀ ਪ੍ਰਾਣ ਤਾਂ ਗਿਆ ਉਹਨਾਂ ਦਾ। ਰੋਮ ਰੋਮ ਜੇ ਰਸਨਾ ਪਾਉ, ਇਸ ਤਰ੍ਹਾਂ ਦਾ ਮੈਂ ਸੁਣਿਆ ਔਰ ਇਤਿਹਾਸ ਦੇ ਵਿੱਚ ਵੀ ਹੈ। ਇਸ ਦਾ ਤਜਰਬਾ ਅਮਰੀਕਾ ਨੇ ਕੀਤਾ। ਇੱਕ ਐਸਾ ਜਾਨਵਰ ਉਹਨਾਂ ਨੇ ਸਮੁੰਦਰ ਤੋਂ ਪਕੜਿਆ ਹੈ ਜੋ ਬੰਦਰ ਦੀ ਤਰ੍ਹਾਂ ਮਨੁੱਖ ਦੀ ਨਕਲਾਂ ਕਰਦਾ ਹੈ। ਉਹਨੂੰ ਟ੍ਰੇਨਿੰਗ ਦਿੰਦੇ ਪਏ ਨੇ ਸਮੁੰਦਰ ਦੇ ਵਿੱਚ, ਉਹ ਗਸ਼ਤ ਲਾਏਗਾ, ਬਹੁਤ ਕੁਝ ਦੱਸਿਆ ਕਰੇਗਾ। ਮੈਂ ਤੇ ਪੇਪਰਾਂ 'ਚ ਪੜ੍ਹ ਕੇ ਦੰਗ ਰਹਿ ਗਿਆ। ਇੱਕ ਜਾਨਵਰ ਹੈ ਸੂਅਰ ਦੀ ਸ਼ਕਲ ਦਾ ਥੋੜਾ ਜਿਹਾ, ਲੇਕਿਨ ਮਨੁੱਖ ਦੀ ਨਕਲ ਕਰਦਾ ਹੈ। ਰੱਬ ਦੀ ਨੇ ਉਹਨੂੰ ਪਕੜਿਆ, ਉਹਨੂੰ ਤਰ੍ਹਾਂ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ। ਉਸ ਦੀ ਬੋਲਣ ਦੀ ਆਦਤ ਬੜੀ ਹੈ, ਯਾਨੀ ਆਵਾਜ਼ ਕੱਢਣ ਦੀ। ਖੜਾ ਖੜਾ ਇੱਕ ਮਿੰਟ ਬਾਅਦ ਆਵਾਜ਼ ਕੱਢੇਗਾ, ਉੱਚੀ ਆਵਾਜ਼ ਕੱਢੇਗਾ।
ਉਹਨਾਂ ਨੇ ਤਜਰਬਾ ਕੀਤਾ, ਇਹਦਾ ਮੂੰਹ ਬੰਦ ਕਰਦੇ ਹਾਂ, ਦੇਖਦੇ ਹਾਂ ਦੇ ਅੰਦਰ ਬੋਲਣ ਦਾ, ਇਹ ਕੂਕ ਕਰਨ ਦਾ, ਆਵਾਜ਼ ਕਰਨ ਦਾ ਕਿਤਨਾ ਜਜ਼ਬਾ ਹੈ, ਇਹ ਤੜਪਦਾ ਹੈ ਕਿ ਨਹੀਂ। ਮੂੰਹ ਕੱਸ ਕੇ ਬੰਨ ਦਿੱਤਾ ਗਿਆ। ਉਹਦੇ ਸਾਹਮਣੇ ਜਿਹੜੀ ਉਹਦੀ ਆਵਾਜ਼ ਸੀ ਜੋ ਰਿਕਾਰਡ ਕੀਤੀ ਗਈ ਸੀ, ਉਹ ਰਿਕਾਰਡ ਚਲਾਈ ਗਈ ਹੈ, ਟੇਪ ਚਲਾਈ ਗਈ। ਹੁਣ ਉਹ ਤੜਪਦਾ, ਕੋਸ਼ਿਸ਼ ਕਰਦਾ ਮੂੰਹ ਚੋਂ ਆਵਾਜ਼ ਕੱਢਣਾ, ਪਰ ਮੂੰਹ ਬੰਨਿਆ ਹੋਇਆ ਹੈ। ਉਹਦੇ ਰੋਂਗਟੇ ਖੜੇ ਹੋ ਗਏ, ਸਰੀਰ ਦੇ ਸਾਰੇ ਰੋਂਗਟਿਆਂ ਦੇ ਚੋਂ ਉਹ ਆਵਾਜ਼ ਆਉਣ ਲੱਗ ਪਈ। ਇੱਕ ਸਾਇੰਟਿਸਟ ਦਾ ਇਹ ਲੇਖ ਪੜ੍ਹ ਕੇ ਮੈਂ ਤੇ ਦੰਗ ਰਹਿ ਗਿਆ। ਫਿਰ ਗੱਲ ਸਪਸ਼ਟ ਹੋ ਗਈ, ਰੋਮ ਰੋਮ ਜੇ ਰਸਨਾ ਪਾਉ, ਗੁਰਮੁਖ ਰੋਮ ਰੋਮ ਹਰ ਧਿਆਵੇ। ਜਜ਼ਬੇ ਨਾਲ ਇਤਨਾ ਭਰ ਜਾਂਦਾ ਹੈ, ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ, ਪਿੱਛੋਂ ਜਜ਼ਬੇ ਦਾ ਹੜ੍ਹ ਆ ਜਾਂਦਾ ਹੈ, ਇੱਕ ਜ਼ਬਾਨ ਨਾਲ ਉਹ ਧੁਨ ਕੱਢਣੀ ਔਖੀ ਹੋ ਜਾਂਦੀ ਹੈ, ਰੋਮ ਰੋਮ ਰਸਨਾ ਬਣ ਜਾਂਦੀ ਹੈ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਰੋਮ ਰੋਮ ਦੇ ਚੋਂ ਇਹ ਪਾਠ ਦੀ ਆਵਾਜ਼ ਜਾਰੀ ਸੀ। ਪਾਠ ਦਾ ਭੋਗ ਪਿਆ, ਭਾਈ ਸਾਹਿਬ ਦੇ ਸਰੀਰ ਦਾ ਅੰਤ ਹੋਇਆ। ਕਹਿਣ ਤੋਂ ਮੁਰਾਦ ਐਸੇ ਪੁਰਸ਼ ਸਰੀਰ ਤੋਂ ਨਿਰਲੇਪ ਹੋ ਜਾਂਦੇ, ਐਸੇ ਮਨੁੱਖ ਸਰੀਰ ਦੇ ਹੁੰਦਿਆਂ ਹੋਇਆਂ ਸਰੀਰ ਨੂੰ ਰੱਖ ਕੇ ਵੀ ਕਿਧਰੇ ਭਰਮਣ ਕਰ ਸਕਦੇ ਨੇ। ਗੁਰੂ ਹਰ ਰਾਏ ਸਾਹਿਬ ਜੋ ਥੋੜਾ ਬਹੁਤ ਨਾਰਾਜ਼ ਹੋਏ ਬਾਬਾ ਰਾਮ ਰਾਏ ਤੇ, ਇੱਕ ਤੇ ਬਹੱਤਰ ਕਰਾਮਾਤਾਂ ਉਸਨੇ ਔਰੰਗਜ਼ੇਬ ਨੂੰ ਦਿਖਾਈਆਂ, ਦੂਸਰਾ ਅਕਸਰ ਪੰਜਵੇਂ ਦਸਵੇਂ ਦਿਨ ਆਪਣੇ ਸੂਖਸ਼ਮ ਸਰੀਰ ਨੂੰ ਅਸਥੂਲ ਸਰੀਰ ਦੇ ਚੋਂ ਕੱਢ ਦਿੰਦੇ ਸਨ, ਚਲੇ ਜਾਂਦੇ ਸਨ। ਇਹਨੂੰ ਰਵਿਦਾਸ ਇੰਜ ਕਹਿੰਦੇ ਨੇ, ਜਿਉਂ ਜਿਉਂ ਸੈਰ ਕਰੇ ਤਿਉ ਭਾਵੇ, ਮਹਿਰਮ ਮੈਲ ਨਾ ਕੋ ਅਟਕਾਵੇ। ਹਰ ਗ੍ਰਹਿ ਨਛੱਤਰ ਦੇ ਮੇਰੇ ਮਹਿਰਮ ਨੇ। ਮਹਿਰਮ ਕਹਿੰਦੇ ਨੇ ਆਪਣੇ। ਤਰਸ ਪਿਆ ਮੈਂ ਰਹਿਮਤ ਹੋਈ, ਜਿਹੜੇ ਸਾਰੇ ਪੜ੍ਹਦੇ ਨੇ ਰਹਿਮਤ ਸ਼ਬਦ ਨਹੀਂ ਹੈ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਖਾਦਾ ਹੈ Parmatma ਨੇ, Parmatma ਸਾਡਾ ਆਪਣਾ ਹੋ ਗਿਆ। ਮਹਿਰਾਮਤ ਮਹਿਰਮ, ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਮਹਿਰਮ ਮੈਲ ਨਾ ਕੋ ਅਟਕਾਵੇ। ਰਵਿਦਾਸ ਕਹਿੰਦੇ ਨੇ ਸਭ ਮੇਰੇ ਮਹਿਰਮ ਨੇ, ਮੈਨੂੰ ਕਿਸੇ ਵੀ ਗ੍ਰਹਿ ਨਛੱਤਰ ਦੇ ਜਾਣ ਵਿੱਚ ਅਟਕ ਨਹੀਂ ਹੈ। ਇਹ ਖੁਲਾਸਾ ਵੀ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਕਰਾਂਗਾ। ਸੂਖਸ਼ਮ ਸਰੀਰ ਕਿਧਰੇ ਦਾ ਕਿਧਰੇ ਜਾ ਸਕਦਾ ਹੈ। ਸ਼ੰਕਰਾਚਾਰੀਆ, ਆਦਿ ਸ਼ੰਕਰਾਚਾਰੀਆ, ਬਨਾਰਸ ਦਾ ਰਾਜਾ ਗੁਜ਼ਰਿਆ ਸੀ, ਆਪਣੇ ਸਰੀਰ ਦੇ ਚੋਂ ਸੂਖਸ਼ਮ ਸਰੀਰ ਕੱਢ ਕੇ ਉਹਦੇ 'ਚ ਪ੍ਰਵੇਸ਼ ਕੀਤਾ ਇੱਕ ਤਜਰਬੇ ਦੇ ਤੌਰ ਤੇ। ਲੰਬੀ ਚੌੜੀ ਬਹਿਸ ਹੋ ਰਹੀ ਸੀ ਮੰਡਨ ਮਿਸ਼ਰ ਨਾਲ, ਉਸ ਕਰਕੇ ਇਹ ਇੱਕ ਲੰਬਾ ਚੌੜਾ ਇਤਿਹਾਸ ਹੈ। ਅਕਸਰ ਸ਼ੰਕਰਾਚਾਰੀਆ ਵੀ ਇਸ ਤਰ੍ਹਾਂ ਕਰ ਲੈਂਦਾ ਸੀ। ਬਾਬਾ ਰਾਮ ਰਾਏ ਤੇ ਹਰ ਪੰਜਵੇਂ ਦਸਵੇਂ ਦਿਨ ਕਰ ਲੈਂਦੇ ਸੀ ਨਿਰਲੇਪ।
ਇੱਕ ਦਿਨ ਪਤਨੀ ਨੂੰ ਕਹਿਣ ਲੱਗੇ, ਮੈਂ ਸੱਤ ਦਿਨਾਂ ਬਾਅਦ ਆਵਾਂਗਾ, ਸ਼ਾਮ ਤੱਕ ਨਹੀਂ, ਜਿਵੇਂ ਮੈਂ ਘੰਟੇ ਦੋ ਘੰਟੇ ਚ ਆ ਜਾਂਦਾ, ਇਸ ਤਰ੍ਹਾਂ ਨਹੀਂ, ਤੂੰ ਸੱਤ ਦਿਨ ਤੱਕ ਮੇਰੇ ਸਰੀਰ ਦੀ ਸੰਭਾਲ ਰੱਖੀਂ। ਸੂਖਸ਼ਮ ਸਰੀਰ ਦਾ ਸੰਬੰਧ ਤੇ ਟੁੱਟ ਗਿਆ, ਉਹ ਨਹੀਂ ਹੈ, ਅਸਥੂਲ ਪਿਆ। ਮਸੰਦ ਜੋ ਖਾਰ ਖਾਂਦੇ ਸਨ ਰਾਮ ਰਾਏ ਤੋਂ, ਤੇ ਸੋਚਦੇ ਸਨ ਇਹਦੇ ਹੁੰਦਿਆਂ ਗੁਰੂ ਬਣਨਾ ਸਾਡਾ ਬੜਾ ਔਖਾ ਹੈ, ਇਹਨੂੰ ਖਤਮ ਕਰੀਏ। ਤੋ ਪਤਾ ਕੀ ਹੈ, ਚਿਤਾ ਸਜਾ ਲਈ, ਅਰਥੀ ਬਣਾ ਲਈ ਤੇ ਲਿਟਾ ਦਿੱਤਾ ਰਾਮ ਰਾਏ ਨੂੰ। ਲੈ ਜਾਣ ਲੱਗੇ, ਪਤਨੀ ਰੋਂਦੀ ਪਈ ਏ, ਬਈ ਉਹਨਾਂ ਨੇ ਕਿਹਾ ਸੱਤਵੇਂ ਦਿਨ ਮੈਂ ਆ ਜਾਣਾ। ਉਹ ਇਸ ਤਰ੍ਹਾਂ ਕਰਦੇ ਹੁੰਦੇ ਨੇ, ਤੁਸੀਂ ਜ਼ਿੰਦਾ ਮਨੁੱਖ ਨੂੰ ਜਲਾ ਰਹੇ ਹੋ। ਉਹ ਤੜਪਦੀ ਰਹਿ ਗਈ, ਉਹ ਲੈ ਗਏ ਸ਼ਮਸ਼ਾਨ ਘਾਟ, ਅੱਗ ਲਾ ਦਿੱਤੀ, ਅੱਧਾ ਸਰੀਰ ਜਲ ਗਿਆ। ਉਦੋਂ ਸੂਖਸ਼ਮ ਸਰੀਰ ਵਾਪਸ ਆਇਆ, ਕਿਧਰੇ ਖਬਰ ਪਹੁੰਚ ਗਈ ਉਹਨਾਂ ਨੂੰ। ਪਰ ਹੁਣ ਸਰੀਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ, ਅੱਧੇ ਤੋਂ ਜ਼ਿਆਦਾ ਜਲ ਗਿਆ ਸੀ। ਫਿਰ ਵੀ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਉੱਚੀ ਆਵਾਜ਼ ਨਾਲ ਬੋਲੇ ਰਾਮ ਰਾਏ, ਐ ਮਸੰਦੋ, ਤੁਸੀਂ ਮੈਨੂੰ ਜ਼ਿੰਦਾ ਜਲਾਇਆ, ਕਲਗੀਧਰ ਤੁਹਾਨੂੰ ਜ਼ਿੰਦਾ ਜਲਾਏਗਾ। ਇਹ ਇਤਿਹਾਸ ਹੈ। ਇਹ ਇਤਿਹਾਸ। ਗੁਰੂ ਗੋਬਿੰਦ ਸਿੰਘ ਨੇ ਉਹਨਾਂ ਹੀ ਮਸੰਦਾਂ ਨੂੰ ਡੇਹਰਾਦੂਨ ਦੇ ਜ਼ਿੰਦਾ ਜਲਾਇਆ। ਦੁਸ਼ਟ ਹੋ ਗਏ ਸਨ, ਬੜੇ ਜ਼ਾਲਮ ਹੋ ਗਏ ਸਨ। ਰਾਮ ਰਾਏ ਅਕਸਰ ਇਸ ਤਰ੍ਹਾਂ ਜੋ ਹੈ ਕਰਦਾ ਹੁੰਦਾ ਸੀ, ਨਿਰਲੇਪ ਹੋ ਜਾਂਦਾ ਸੀ। ਇਸ ਤਰ੍ਹਾਂ ਦੇ ਪੁਰਸ਼ ਸਰੀਰ ਦੇ ਕਸ਼ਟ ਤੋਂ ਵੀ ਨਿਰਲੇਪ ਹੋ ਜਾਂਦੇ ਨੇ, ਕਿਉਂਕਿ ਸਰੀਰ ਨਾਲ ਸੰਬੰਧ ਨਹੀਂ ਰਹਿ ਜਾਂਦਾ। ਮਨਸੂਰ ਨੂੰ ਸੂਲੀ ਤੇ ਚਾੜਿਆ ਜਾ ਰਿਹਾ, ਮੁਸਕਰਾਉਂਦਾ ਹੀ ਰਿਹਾ। ਬੰਦ ਬੰਦ ਕਟੇ ਜਾ ਰਹੇ ਨੇ ਮਨੀ ਸਿੰਘ ਦੇ, ਪਾਠ ਕਰਦੇ ਰਹੇ, ਪਾਠ ਕਰਦੇ ਰਹੇ। ਉਬਲਦੀ ਦੇਗ ਦੇ ਚ ਬੈਠੇ ਨੇ, ਤੱਤੀ ਤਵੀ ਤੇ ਬੈਠੇ ਨੇ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਜਿਤਨੇ ਚਿਰ ਤੱਕ ਇਸ ਸਰੀਰ ਦੇ ਨਾਲ ਲਿਪਾਏ ਮਾਨ ਹੈ ਮਨੁੱਖ, ਇਹ ਸਰੀਰ ਮਿਲਦਾ ਰਹੇਗਾ, ਮਿਲਦਾ ਰਹੇਗਾ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ, ਤੇ ਦੁੱਖ ਸੁੱਖ ਦੇ ਚ ਜਨਮ ਬਤੀਤ ਕਰਦਾ ਰਹੇਗਾ। ਜੰਮੇਗਾ, ਮਰੇਗਾ, ਤਰ੍ਹਾਂ ਤਰ੍ਹਾਂ ਦੁੱਖ ਭੋਗੇਗਾ, ਸੁੱਖ ਵੀ ਭੋਗੇਗਾ, ਕਦੀ ਦਿਨ ਤੇ ਕਦੀ ਰਾਤ। ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ? ਜੋਤੀ ਜੋਤ ਰਲੀ, ਜਿਸ ਦਿਨ ਸੂਖਸ਼ਮ ਸਰੀਰ ਜੋ ਜੋਤ ਹੈ Parmatma ਦੇ ਚ ਲੀਨ ਹੋ ਜਾਏਗਾ, ਉਸ ਤੋਂ ਪਹਿਲੇ ਨਹੀਂ, ਤੇ ਚੱਲਦਾ ਰਹੇਗਾ। ਭਾਰਤ ਦੇ ਸਭ ਤੋਂ ਵੱਡਾ ਦੁੱਖ ਜਨਮ ਨੂੰ ਮੰਨਦੇ ਨੇ ਤੇ ਮਰਨ ਨੂੰ ਮੰਨਦੇ ਨੇ। ਬਾਕੀ ਸਾਰੇ ਦੁੱਖ ਜਨਮ ਮਰਨ ਦੇ ਵਿਚਕਾਰ ਨੇ। ਸਭ ਤੋਂ ਵੱਡਾ ਦੁੱਖ ਜਨਮ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦਿਸ ਲੰਮੇ। ਬਹੁਤ ਵੱਡੀ ਸਜ਼ਾ ਮਿਲ ਗਈ ਕਿ ਜੰਮਦਾ ਹੈ ਮਰਦਾ ਹੈ, ਜੰਮਦਾ ਹੈ ਮਰਦਾ ਹੈ।
ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦਵਾਰ। ਇਹ ਉਦੋਂ ਆਉਂਦਾ ਹੈ ਜਦ ਧੁਨ ਨਾਭੀ ਤੱਕ ਪਹੁੰਚਦੀ ਹੈ, ਨਾਫ ਪੂਰੀ ਖੁੱਲ ਜਾਂਦੀ ਹੈ, ਸਰੀਰ ਜ਼ਿੰਦਾ ਰਹਿੰਦਾ ਹੈ, ਵਾਸ਼ਨਾਵਾਂ ਦੀ ਮੌਤ ਹੋ ਜਾਂਦੀ ਹੈ, ਕਾਮਨਾਵਾਂ ਦੀ ਮੌਤ ਹੋ ਜਾਂਦੀ ਹੈ।
ਵੀਰੋ, ਬਹੁਤ ਪਿਆਰੀ katha ਵੈ ਜੁਨੈਦ ਦੀ। ਵੀਰੋ, Sant Maskeen Ji ਨੇ ਦੱਸਿਆ ਕਿ ਜਿਹੜੇ ਅਸੀਂ ਲੋਕ ਅਸੀਂ ਦੇਖਦੇ ਹਾਂ ਬਾਹਰ ਦਾ ਜਿਹੜਾ ਇਨਸਾਨ ਕੋਈ ਬੋਲਣ ਡਿਆ, ਕੋਈ ਕੰਮ ਕਰਨ ਡਿਆ, ਪਰ ਸਾਨੂੰ ਇਹ ਨਹੀਂ ਪਤਾ ਕਿ ਜਿਹਦਾ ਲਗ ਅੱਲਾ ਦੇ ਨਾਲ ਲੱਗ ਜਾਂਦੀ ਹੈ, ਜਿਹੜਾ ਅੱਲਾ ਦੇ ਨਾਲ ਜੁੜ ਜਾਂਦਾ ਵਾ ਵੀਰੋ, ਉਹਦੇ ਵਿੱਚ ਫਿਰ ਉਹਦਾ ਕੋਈ ਕਮਾਲ ਨਹੀਂ ਰਹਿੰਦਾ, ਉਹਦੀ ਹਸਤੀ ਖਤਮ ਹੋ ਜਾਂਦੀ। ਜੋ ਉਹ ਕੰਮ ਕਰਦਾ ਵਾ, ਜੋ ਕੁਝ ਵੀ ਕਰਦਾ ਵਾ, ਉਹ ਅੱਲਾ ਵਾਸਤੇ ਕਰਦਾ ਵਾ, ਉਹ ਅੱਲਾ ਦੀ ਰਜ਼ਾ ਵਾਸਤੇ ਕਰਦਾ ਵਾ। ਲੇਕਿਨ ਜਿਹੜੇ ਦੁਨਿਆਵੀ ਲੋਕ ਹੈ, ਉਹ ਇਸ ਚੀਜ਼ ਨੂੰ ਨਹੀਂ ਸਮਝਦੇ ਤੇ ਉਹੀ ਉਹਦਾ ਜੁਰਮ ਬਣ ਜਾਂਦਾ ਵਾ। ਕਿੰਨੇ ਇਹੋ ਜਿਹੇ ਸਾਡੇ ਸਾਹਮਣੇ ਵਾਕਿਆਤ ਹੈ ਕਿ ਲੋਕਾਂ ਨੇ ਦੀਨ ਦੀ ਖਾਤਰ, ਹੱਕ ਦੀ ਖਾਤਰ ਆਪਣੀ ਜਾਨ ਦੇ ਦਿੱਤੀ, ਉਫ ਤੱਕ ਨਹੀਂ ਕੀਤਾ। ਜ਼ਾਲਮ ਜ਼ੁਲਮ ਕਰਦਾ ਰਿਹਾ, ਜ਼ਾਲਮ ਉਹਨਾਂ ਦੀ ਖੱਲ ਲਾਹੁੰਦਾ ਰਿਹਾ, ਜ਼ਾਲਮ ਉਹਨਾਂ ਨੂੰ ਤੱਤੀ ਤਵੀ ਦੇ ਵਿੱਚ ਬਿਠਾਉਂਦਾ ਰਿਹਾ, ਉਬਲਦੀ ਦੇਗ 'ਚ ਪਾਉਂਦਾ ਰਿਹਾ। ਵੀਰੋ, ਕੋਈ ਇਨਸਾਨ, ਆਮ ਇਨਸਾਨ ਇਸ ਤਰ੍ਹਾਂ ਬਰਦਾਸ਼ਤ ਕਰ ਸਕਦਾ ਜੀ, ਜਿਹਦੇ ਨਾਲ ਵਾਹਿਗੁਰੂ ਅੱਲਾਹ ਪਾਕ ਦੀ ਜ਼ਾਤ ਨਾ ਹੋਵੇ, ਜਿਹੜਾ ਹੱਕ ਦੇ ਰਾਸਤੇ ਤੇ ਨਾ ਹੋਵੇ? ਜਿਹੜਾ ਵੀਰੋ ਨਾਹੱਕ ਬੰਦਾ ਹੁੰਦਾ ਨਾ, ਜਿਹੜਾ ਗਲਤ ਹੁੰਦਾ ਵਾ, ਗਲਤ ਸ਼ੈਤਾਨ ਦੇ ਰਾਸਤੇ ਤੇ ਹੁੰਦਾ ਵਾ, ਉਹ ਤੇ ਬਹੁਤ ਡਰਪੋਕ ਬੰਦਾ ਹੁੰਦਾ ਵਾ। ਦਲੇਰ ਉਹ ਹੁੰਦਾ ਵਾ ਜਿਹੜਾ ਅੱਲਾਹ ਪਾਕ ਦੀ ਵਾਹਦਾਨੀਅਤ ਨੂੰ ਮੰਨਦਾ, ਜਿਹੜਾ ਹੱਕ ਦੇ ਰਾਸਤੇ ਤੇ ਹੁੰਦਾ ਵਾ। ਉਹ ਕਿਸੇ ਚੀਜ਼ ਤੋਂ ਨਹੀਂ ਡਰਦਾ, ਨਾ ਉਹਨੂੰ ਕਿਸੇ ਚੀਜ਼ ਦਾ ਡਰ ਹੁੰਦਾ, ਆਪਣੀ ਜਾਨ ਵੀ ਦਿੰਦਾ ਵਾ, ਪਰ ਹੱਕ ਤੇ ਅੜਿਆ ਰਹਿੰਦਾ ਵਾ। ਵੀਰੋ, ਕਮਾਲ Sant Maskeen Ji ਨੇ katha ਕੀਤੀ, ਬਹੁਤ ਵਧੀਆ katha ਸੀ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ katha? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।